ਮੈਨੂੰ ਮੁੰਡਾ ਲਾਡਪੁਰ ਤੋਂ ਥਾਰ ਦੇ ਕੇ ਗਿਆ, ਨਵੀਂ ਬ੍ਰਾਂਡ ਨਿਊ।
ਕੀ ਦੇ ਕੇ ਗਿਆ?
ਥਾਰ, ਥਾਰ ਗੱਡੀ ਦੇ ਕੇ ਗਿਆ ਜੀ।
ਥਾਰ ਗੱਡੀ ਜੀ।
ਅੱਛਾ।
ਹਾਂਜੀ, ਤੇ ਮੰਨੋ ਉਹਦੇ ਅੰਦਰ ਜਨੂਨ ਕਿੰਨਾ ਹੋਊ। ਹੁਣ ਗੱਲ ਸੁਣੋ, ਗੱਲ ਤਾਂ ਇਹ ਆ, ਚੇਲਾ ਵੀ ਆਪਾਂ ਨੂੰ ਸੋਚ ਕੇ ਹੀ ਬਣਾਉਣਾ ਚਾਹੀਦਾ ਨਾ ਜੀ।
ਨਹੀਂ। ਹੂੰ।
ਜੇ ਇੱਕ ਬੰਦਾ ਆਪਾਂ ਨੂੰ ਪਤਾ ਵੀ ਜ਼ੋਰਤ ਰੱਖਦਾ 40-50 ਲੱਖ ਖਰਚਣ ਦੀ, ਹੁਣ ਐਂਟਰੀਆਂ ਹੀ ਇੰਨੀਆਂ, ਜੇ 10 ਬਾਜੀਆਂ ਹਾਰ ਗਿਆ ਮਾੜਾ ਚੇਲਾ ਤਾਂ ਮਰ ਜੂ।
ਨਹੀਂ, ਮੈਂ ਤਾਂ ਪਹਿਲੀ ਗੱਲ ਆਹ ਸੁਣ ਕੇ ਇਹ ਊਂ ਤਾਂ ਨਹੀਂ ਕਿਤੇ ਹੁਣ ਬਾਕੀ ਕਹਿਣਗੇ ਜੋਤ ਨੂੰ, ਕਈ ਕਹਿਣਗੇ ਉਹ ਬਾਈ ਜੀ ਆਹ ਕੀ ਕਹਿਤਾ, ਥਾਰ ਦੇ ਗਿਆ ਬਈ ਅਸੀਂ ਤਾਂ ਮਾਤੜ ਸੀਗੇ,
ਨਹੀਂ,
ਨਹੀਂ ਪਤਾ ਜੀ
ਪੱਗ ਦੇਣ ਵਾਲੇ ਹੀ ਸੀ।
ਸਾਰੇ ਪੰਜਾਬ ਨੂੰ ਪਤਾ ਜੀ, ਸਾਰੇ ਪੰਜਾਬ ਨੂੰ ਪਤਾ ਵੀ ਥਾਰ ਦਿੱਤੀ ਹੈ।
ਸਾਰੇ ਪੰਜਾਬ ਨੂੰ ਪਤਾ ਜੀ।
ਅੱਛਾ ਜੋਤ ਵੀਰ, ਗੱਲਾਂ ਬਾਤਾਂ ਫੇਰ ਮੇਰੇ ਇੱਕ ਹੋਰ ਯਾਦ ਆ ਗਈ। ਅੱਜ ਦੇ ਸਮੇਂ 'ਚ ਤੁਸੀਂ ਵੀ 2.5 ਲੱਖ ਦਾ ਤੁਸੀਂ ਕਿਹਾ ਵੀ ਜ਼ਿਕਰ ਵੀ ਨਹੀਂ ਕਰਨਾ, ਬਠਿੰਡੇ ਕੰਨੀਓ ਲਿਆ ਵਾ।
ਹਾਂਜੀ,
ਤੁਹਾਡੇ ਮਿੱਤਰ ਬੈਲੀ, ਚਲੋ ਮਾਲਕ ਦੀ ਕਿਰਪਾ ਤੁਹਾਡੇ ਤੇ, ਤੁਸੀਂ ਵਧੀਆ ਬੰਦਿਆਂ ਦੇ ਮਿੱਤਰ ਬੈਲੀ ਬਣੇ, ਚਲੋ ਮਾਲਕ ਨੇ ਬਹੁਤ ਵੱਡਾ ਤੁਹਾਡਾ ਨਾਂ ਕਰਤਾ ਅੱਜ ਦੀ ਤਰੀਕ ਦੇ ਵਿੱਚ। ਹੁਣ ਜਿਹੜਾ ਸਮਾਂ 2.5-2.5 ਲੱਖ ਦੇ ਕਬੂਤਰ ਹੋ ਗਏ, ਇੱਕ ਮੈਂ ਗੱਲ ਜਿਹੜੀ ਪਰਸਨਲ ਤੌਰ ਤੇ ਪੁੱਛਣੀ ਚਾਹੁੰਦਾ, ਮੰਨ ਲਓ ਕੋਈ ਤੁਸੀਂ ਨਹੀਂ ਇਹ ਕੰਮ ਕਰਨਾ, ਮੈਂ ਵੈਸੇ ਹੋਰ ਦੀ ਗੱਲ ਕਰਦਾ, ਖਿਡਾਰੀ ਆ, ਵੀ ਮੈਂ ਤੁਹਾਨੂੰ 5 ਲੱਖ ਰੁਪਈਆ ਦੇਤਾ ਵੀ ਮੈਂ ਜੀ ਤੁਹਾਡਾ ਚੇਲਾ ਬਣਨਾ ਵਾ।
ਪੁੱਛੋ ਪੁੱਛੋ ਜੀ। ਹਾਂਜੀ ਹਾਂਜੀ ਹਾਂਜੀ।
ਹੁਣ ਕਬੂਤਰੀ 2.5-2.5 ਲੱਖ ਦੇ ਚੇਲਾ ਬਣਨ ਵਾਲਾ ਕਬੂਤਰ ਲੈ ਗਿਆ 10,
ਤੇ ਉਹ ਤਾਂ ਆਪਾਂ ਨੂੰ ਘਾਟੇ ਦਾ ਸੌਦਾ ਵੈਸੇ ਦੇਖਿਆ ਜਾਵੇ।
ਇਹ ਹੁਣ ਫਿਰ ਇਹ ਟ੍ਰੈਂਡ ਕੁਝ ਚੇਂਜ ਹੋਊਗਾ ਜਾਂ ਚੇਲਾ ਕਿਵੇਂ ਬਣੂਗਾ, ਕਿਹੜੇ ਖਿਡਾਰੀ ਦਾ ਬਣੂਗਾ, ਉਹ ਤਾਂ ਉਹਦੇ ਤੇ, ਕਿਉਂਕਿ ਕਬੂਤਰ ਇੰਨਾ ਮਹਿੰਗਾ ਹੋ ਗਿਆ ਹੁਣ ਅਗਲਾ ਕਹਿੰਦਾ ਮੈਂ ਇਕੱਲਾ ਕਬੂਤਰੀ, ਜੇ ਚੇਲਾ 5 ਲੱਖ ਦੇ ਕੇ ਬਣਾਇਆ 9 ਵਾਲੇ ਬੰਦੇ ਨੇ, ਤੇ ਕਬੂਤਰੀ ਪਹਿਲਾਂ ਤਾਂ 2-2 ਲੱਖ ਦੇ ਹੋ ਗਏ ਆ, ਫਿਰ ਉਹ ਚੇਲਾ ਅਗਲਾ ਕੋਈ ਮੈਨੂੰ ਤਾਂ 5 ਕਬੂਤਰ ਦੇ ਤੇ, ਕਿਉਂ ਵੀ ਤੁਸੀਂ ਸਾਰੇ ਭਰਾ ਬੈਠੇ ਵੀ 10 ਲੱਖ ਦੇ ਸਾਰੇ ਕਬੂਤਰ ਵਿਕਦੇ ਆ, ਮੈਂ ਚੇਲੇ ਤੋਂ 2 ਲੱਖ 4 ਲੱਖ ਕੀ ਕਰਨਾ।
ਇਹ ਚੇਲੇ ਮੰਨੋ
ਹੱਸੇ ਜੇ ਤੁਸੀਂ ਵੀ ਹੋ, ਕਿਉਂਕਿ ਜੋਤ ਦੇ ਖੁਦ ਦੇ ਤਾਂ ਹਰੇਕ ਆਸਤਰ ਬੈਠਾ, ਤਾਂ ਚਲੋ ਮਾਲਕ ਤੇ ਤੁਸੀਂ ਤਾਂ ਪੈਸੇ ਕੀ ਲੈਣੇ ਆ, ਤੇ ਪਰ ਇਹ ਅਸਰ ਹੋ ਗਿਆ।
ਅਸਰ ਤਾਂ ਹੈਗਾ ਜੀ। ਹੁਣ ਜਿਵੇਂ ਮੈਨੂੰ ਕਿੰਦਰ ਆ ਮੁੰਡਾ, ਕਿੰਦਰ ਆ, ਮੈਨੂੰ ਇੱਕ ਮਨੀ ਜਿਹੜਾ ਮੇਰਾ ਪਹਿਲਾ ਚੇਲਾ ਸੀ, ਸਨੀ ਹੁਣੀ ਮੋਟਰਸਾਈਕਲ ਦੇ ਕੇ, ਚਲੋ ਉਹ ਆਪਾਂ ਨੂੰ ਆਈਡੀਆ ਨਹੀਂ ਕੋਈ ਉਹ ਚੀਜ਼ਾਂ ਦਾ,
ਹੂੰ। ਉਹ ਤਾਂ ਤੁਸੀਂ ਗੁਰੂ, ਉਹ ਤਾਂ ਉਦੋਂ ਮਾਲਕ ਦੀ ਕਿਰਪਾ, ਹਾਂਜੀ, ਕੋਈ ਉਹ ਚੀਜ਼ ਨਹੀਂ, ਉਹ ਤਾਂ ਮਾਨ ਸਤਿਕਾਰ ਹੀ ਆ।
ਉਹ ਆਪਾਂ ਨੂੰ। ਹੁਣ ਮੈਨੂੰ ਮੁੰਡਾ ਲਾਡਪੁਰ ਤੋਂ ਥਾਰ ਦੇ ਕੇ ਗਿਆ, ਨਵੀਂ ਬ੍ਰਾਂਡ ਨਿਊ ਥਾਰ,
ਕੀ ਦੇ ਕੇ ਗਿਆ?
ਥਾਰ ਗੱਡੀ ਜੀ।
ਥਾਰ ਗੱਡੀ ਦੇ ਕੇ ਗਿਆ ਜੀ।
ਅੱਛਾ।
ਹਾਂਜੀ, ਤੇ ਮੰਨੋ ਉਹਦੇ ਅੰਦਰ ਜਨੂਨ ਕਿੰਨਾ ਹੋਊ। ਹੁਣ ਗੱਲ ਸੁਣੋ, ਗੱਲ ਤਾਂ ਇਹ ਆ, ਚੇਲਾ ਵੀ ਆਪਾਂ ਨੂੰ ਸੋਚ ਕੇ ਹੀ ਬਣਾਉਣਾ ਚਾਹੀਦਾ ਨਾ ਜੀ।
ਨਹੀਂ। ਹੂੰ।
ਜੇ ਇੱਕ ਬੰਦਾ ਆਪਾਂ ਨੂੰ ਪਤਾ ਵੀ ਜ਼ੋਰਤ ਰੱਖਦਾ 40-50 ਲੱਖ ਖਰਚਣ ਦੀ, ਹੁਣ ਐਂਟਰੀਆਂ ਹੀ ਇੰਨੀਆਂ, ਜੇ 10 ਬਾਜੀਆਂ ਹਾਰ ਗਿਆ ਮਾੜਾ ਚੇਲਾ ਤਾਂ ਮਰ ਜੂ।
ਨਹੀਂ, ਮੈਂ ਤਾਂ ਪਹਿਲੀ ਗੱਲ ਆਹ ਸੁਣ ਕੇ ਇਹ ਊਂ ਤਾਂ ਨਹੀਂ ਕਿਤੇ ਹੁਣ ਬਾਕੀ ਕਹਿਣਗੇ ਜੋਤ ਨੂੰ, ਕਈ ਕਹਿਣਗੇ ਉਹ ਬਾਈ ਜੀ ਆਹ ਕੀ ਕਹਿਤਾ, ਥਾਰ ਦੇ ਗਿਆ ਬਈ ਅਸੀਂ ਤਾਂ ਮਾਤੜ ਸੀਗੇ,
ਨਹੀਂ,
ਨਹੀਂ ਪਤਾ ਜੀ
ਪੱਗ ਦੇਣ ਵਾਲੇ ਹੀ ਸੀ।
ਸਾਰੇ ਪੰਜਾਬ ਨੂੰ ਪਤਾ ਜੀ, ਸਾਰੇ ਪੰਜਾਬ ਨੂੰ ਪਤਾ ਵੀ ਥਾਰ ਦਿੱਤੀ ਹੈ,
ਸਾਰੇ ਪੰਜਾਬ ਨੂੰ ਪਤਾ ਜੀ।
ਅੱਛਾ।
ਸਾਰੇ ਐਨ ਪੇਜਾਂ ਪੂਜਾਂ ਤੇ ਪਈ ਹੋਈ ਸੀ।
ਅੱਛਾ।
ਤੇ ਉਹ ਆਪ ਆਸਟ੍ਰੇਲੀਆ ਫੈਮਿਲੀ ਉਹਨਾਂ ਦੀ ਸੈੱਟ ਆ, ਪੈਸੇ ਦੀ ਕਮੀ ਨਹੀਂ, ਚੱਕੀ ਜਾਂਦੇ ਫੱਟੇ।
ਫਿਰ ਉਹਦੇ ਉਹ ਫਿਰ ਉੜੇ ਆ?
ਬਾਕੀ ਉਹਦੇ ਕਬੂਤਰ ਉੱਡੇ ਆ ਜੀ।
ਹਾਂ ਹਾਂ
ਰੌਲਾ ਪਤਾ ਕੀ ਆ ਜੀ, ਉੱਡਣੇ ਉਹਦੇ ਆ, ਆਪਦੇ ਮਰੇ ਬਿਨਾਂ ਸਵਰਗ ਨਹੀਂ ਮਿਲਣਾ।
ਇਹ ਵੀ ਗੱਲ ਵਧੀਆ ਵੀ ਆਸੇ ਮਰੇ, ਨਹੀਂ ਤਾਂ ਬਾਅਦ ਚ ਗੂੰਗੇ ਦੀਆਂ ਲੱਭ ਜਾਂ ਗੂੰਗੇ ਦੀ ਮਾਈ ਜਾਣੇ।
ਮਾਂ ਹੀ ਜਾਣੇ, ਉਹੀ ਗੱਲ ਆ।
ਉਹ ਆ ਬਈ ਹੁਣ ਇਹ।
ਜੇ ਹੁਣ ਆਪਾਂ ਬੰਦੇ ਰੱਖ ਲਏ ਮੰਨੋ, ਹੁਣ ਮੇਰੇ ਕੋਲ ਬੰਦੇ ਰੱਖੇ ਹੋਏ ਸੀ, ਮੇਰੇ ਬੰਦੇ ਮੈਨੂੰ ਪਤਾ ਵੀ ਮੇਰੇ ਤੋਂ ਬਿਨਾਂ ਵੀ ਕਿੰਨੀ ਮਿਹਨਤ ਕਰਦੇ ਆ।
ਹਾਂ।
ਪਰ
ਅੱਛਾ ਜੋਤ ਵੀਰ, ਇੱਕ ਗੱਲ ਫੇਰ ਮੈਂ ਤੁਹਾਡੀ ਟੋਕਦਾ।
ਹਾਂਜੀ ਹਾਂਜੀ
ਹੁਣ ਫੇਰ ਗੱਲ ਉਹੀ ਆ ਗਈ, ਕਿਤੇ ਕਬੂਤਰ ਉੜਦਾ, ਜਿਵੇਂ ਤੁਸੀਂ ਕਹਿੰਦੇ ਸੀ ਲੱਚਕੜੀਚੀ ਕਰਦੇ, ਮੈਂ ਧਿਆਨ ਨਹੀਂ ਦਿੰਦਾ ਸੀ।
ਹਾਂਜੀ ਹਾਂਜੀ,
ਹੁਣ ਉਹ ਥਾਰ ਵਾਲਾ ਵੀਰ ਆ, ਥਾਰ ਦੇਤੀ, ਉੱਥੇ ਕਿੱਡਾ ਵੱਡਾ ਅਸਰ ਜਾਣਾ ਵੀ ਆ ਬਾਈ ਜੋਤ ਨੂੰ ਇਹਨੇ ਥਾਰ ਦਿੱਤੀ ਸੀ, ਉਹ ਬੈਠਾ ਵਾ ਬਹਿ ਗਿਆ।
ਅਸਰ ਜਾਣਾ ਜੀ,
ਫਿਰ ਉਹ ਮਨ ਨੂੰ ਨਾਲ ਪੰਜ ਚਾਰ ਮੁਹੱਬਤ ਦੀਆਂ ਗੱਲਾਂ, ਉਹਨੂੰ ਪੰਜ ਚਾਰ ਮੁਹੱਬਤ ਦੀਆਂ ਗੱਲਾਂ ਤੁਹਾਨੂੰ ਵੀ ਮਿਲਣੀਆਂ ਨੇ ਵੀ ਆਹ ਜੋਤ ਵਾਲਾ ਵਾ।
ਬਿਲਕੁਲ ਬਿਲਕੁਲ, ਕਹਿਣਾ ਹੀ ਕਹਿਣਾ ਜੀ, ਨੇਚਰ ਗੱਲ ਆ।
ਫੇਰ
ਪਰ ਜੇ ਠੋਕਰਾਂ ਲੱਗਣਗੀਆਂ ਫੇਰ ਹੀ ਬਣੂ ਜੀ ਉਹ।
ਹਾਂ
ਜੇ ਹੁਣ ਆਪਾਂ ਕਹੀਏ ਵੀ ਕਬੂਤਰ ਦੇ ਤੇ ਫੋਨ ਆਉਂਦਾ ਬਾਈ ਕਬੂਤਰ ਦਿਨ ਤੋਂ ਦਿਨ ਛਪਾਈ ਜਾਂਦੇ ਆ, ਦਿਨ ਤੋਂ ਦਿਨ ਤਾਂ ਛਪਾਈ ਜਾਂਦੇ ਆ, ਰੌਲਾ ਤਾਂ ਆਪਣਾ ਆਪਾਂ ਕੀ ਕਰ ਰਹੇ ਆ ਉਹਨਾਂ ਨਾਲ।
ਹੂੰ ਹੂੰ
ਘਰੇ ਵੀ ਜਿਹੜੇ ਕਬੂਤਰ ਲੋਕਾਂ ਦੇ ਵੱਧ ਉੱਡਦੇ ਆ, ਕੁਛ ਨਾ ਕੁਛ ਡਾਕਟਰੀ ਹੁੰਦੀ ਆ ਜੀ, ਉਹ ਬਾਹਰ ਜਾ ਕੇ ਨਹੀਂ ਉੱਡਦੇ।
ਇਹ ਵੀ ਗੱਲ ਜੋਤ ਵੀਰ, ਚਲੋ ਹਜੇ ਗੱਲਾਂ ਫੇਰ ਹੋਰ ਪਾਸੇ ਘੁੰਮ ਗਈਆਂ। ਕੋਈ ਬੰਦਾ ਆਹੀ ਗੱਲ ਤੁਹਾਡੇ ਵਾਲੀ ਵੀ ਬਾਈ ਜੀ ਸਾਡੇ ਪਿੰਡ 7 ਵਜੇ ਆਉਂਦੇ ਆ, ਉੱਥੇ 4 ਵਜੇ ਬਹਿ ਜਾਂਦੇ ਆ।
ਬਸ ਫਿਰ ਇਹੀ ਕਾਰਨ ਆ ਜੀ ਹਾਰਨ ਦਾ।
ਹੂੰ
ਮੈਨੂੰ ਲੱਗਦਾ ਵੀ ਜਿਹੜੇ ਕਬੂਤਰ ਹੁਣ ਆਪਣੇ ਆਏ ਦਾ ਕਬੂਤਰ ਵਿੱਚ ਬਾਹਲੇ ਜ਼ਿਆਦਾ ਉੱਡ ਗਏ ਇਸ ਸਾਲ ਵੀ ਘਰੇ, ਪਰ ਜਿਹੜੇ ਕਬੂਤਰ 12-1 ਵਜੇ ਤੱਕ ਉੱਡਦੇ ਸੀ ਤੇ ਉਹਨਾਂ ਨੇ ਲੀਡਾਂ ਬਾਹਲੀਆਂ ਮਾਰੀਆਂ, ਉਹ ਛਤਰੀ ਤੇ ਗੇੜੇ ਦਿੰਦੇ ਸੀ ਬੈਠ ਕੇ।
ਹੂੰ ਹੂੰ ਪਰ ਉਹ ਟਰੈਕਟਰਾਂ ਵਾਲੀ ਬਾਜੀ ਤੇ ਤਾਂ ਫਿਰ ਉਹੀ ਗਿਆ ਸਿਕੰਦਰ।
ਮੈਂ ਟਰੈਕਟਰ ਵਾਲੀ ਬਾਜੀ ਤੇ ਜਮਾ ਮੰਨਦਾ ਵੀ ਸਿਕੰਦਰ ਆ। ਇੱਕ ਬਾਜੀ ਹੋਰ ਹੋਈ ਆ ਹਰਾਜਾਂ 21,000 ਮੁੱਢ ਦੀ, 21,000 ਮੁੱਢ ਦੀ ਹਰਾਜ ਪਿੰਡ ਇਸ ਸਾਲ ਹੀ, ਯਾਨੀ ਕਿ ਨੈਬ ਨੇ ਕਰਾਈ ਸੀ ਹਰਾਜਾਂ ਵਾਲੇ ਨੇ।
ਹੈਂ ਹਾਂ ਹਾਂ, ਕਿੱਥੇ ਇਹ ਇਸ ਵਾਰੀ? ਅੱਛਾ, ਇਹ ਉਦੋਂ ਵੱਡੀ ਏਡੀ ਰਕਮ ਦੀ ਵੱਡੀ ਕੋਈ ਹੋਰ ਬਾਜੀ ਵੀ ਹੋਈ ਆ
ਨਹੀਂ ਮੈਨੂੰ ਲੱਗਦਾ ਪੰਜਾਬ 'ਚ ਅੱਜ ਤੱਕ ਤਾਂ ਹੋਈ ਨਹੀਂ।
21,000 ਵਾਲੀ ਦੀ?
ਹਾਂਜੀ, ਤੇ ਉੱਥੇ ਵਾਲੀ ਕਬੂਤਰੀ ਆਪਣੀ ਐ ਹੋ ਸਕਦਾ ਵੀ 7 ਵੀ ਵਜਾ ਦਿੰਦੀ।
ਅੱਛਾ।
ਉਦਣ ਬੱਚੇ ਨੂੰ, ਬੱਚੇ ਵਾਲਾ ਦਿਨ, ਬੱਚੇ ਵਾਲੇ ਦਿਨ ਕਿੰਨਾ ਸੀ, 45-46 ਸੀ ਟੈਂਪਰੇਚਰ, ਉਦਣ 47 ਤੋਂ ਉੱਤੇ ਪਲੱਸ ਹੀ ਸੀ।
ਹੂੰ ਹਰਾਜਾਂ ਫਿਰ ਆਪਾਂ ਜਿੱਤੇ।
ਹਰਾਜਾਂ ਆਪਾਂ ਐਨ ਲੀਡ ਮਾਰੀ ਕੱਲੀ ਨੇ।